jai Shri Krishna ji। ਬਹੁਤ ਸਾਰੇ ਲੋਕ ਬਚਪਨ ਦੇ ਵਿੱਚ ਜਿਹੜੇ ਬੱਚੇ ਕੰਮ ਕਰਦੇ ਨੇ, ਪੜ੍ਹਾਈ ਛੱਡ ਕੇ ਮਾਤਾ ਪਿਤਾ ਦੇ ਹਿਸਾਬ ਨਾਲ ਚੱਲਦੇ ਆ, ਡਿਪੈਂਡ ਹੋ ਜਾਂਦੇ ਨੇ। ਉਹ ਸੋਚਦੇ ਵੀ ਜੋ ਸਾਡੇ ਮਾਤਾ ਪਿਤਾ ਕਰਨਗੇ ਚੰਗਾ ਹੀ ਕਰਨਗੇ। ਪਰ ਬਹੁਤ ਸਾਰੀਆਂ ਫੈਮਲੀਆਂ ਵਿੱਚ ਜਿਹੜਾ ਵੱਡਾ ਭਰਾ ਹੁੰਦਾ ਉਹ ਮਿਹਨਤ ਕਰਦਾ ਹੀ ਰਹਿ ਜਾਂਦਾ, ਛੋਟਾ ਬਾਹਰ ਚਲ ਜਾਂਦਾ, ਉਹਨੂੰ ਪੜ੍ਹ ਲਿਖ ਹੁੰਦਾ, ਉਹਦਾ ਨਵੀਂ ਕੋਠੀ ਪਹਿਲਾਂ ਬਣ ਜਾਂਦੀ ਆ, ਅਤੇ ਜਿਹੜਾ ਬਚਪਨ ਤੋਂ ਲੱਗਿਆ ਹੁੰਦਾ ਉਹ ਵਿਚਾਰਾ ਉੱਥੇ ਹੀ ਰਹਿ ਜਾਂਦਾ। ਮੈਂ ਉਹਨਾਂ ਮਾਵਾਂ ਨੂੰ, ਉਹਨਾਂ ਪਿਓਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਤੁਸੀਂ ਜਿਹੜੇ ਕਰਮ ਕਰਦੇ ਆ ਨਾ, ਜਿਹੜੀ ਵੰਡ ਵਿੱਚ ਤੁਸੀਂ ਕਾਣੀ ਵੰਡ ਕਰ ਦਿੰਦੇ ਆ, ਇਹਦੀ ਦੇਣਦਾਰੀ ਬੜੀ ਔਖੀ ਨਿਕਲਦੀ ਆ। ਪਿਆਰ ਹੁੰਦਾ, ਮੋਹ ਮਮਤਾ ਹੁੰਦੀਆਂ, ਪਰ ਕਦੇ ਵੀ ਤੁਸੀਂ ਇਸ ਤਰ੍ਹਾਂ ਦੇ ਕੰਮ ਨਾ ਕਰੋ। ਜਿਹੜਾ ਬੱਚਾ ਜਿੰਨੀ ਮਿਹਨਤ ਕਰਦਾ ਉਹਦਾ ਬਰਾਬਰ ਉਹਨੂੰ ਹਿੱਸਾ ਮਿਲਣਾ ਚਾਹੀਦਾ। ਉਹ ਆਪਣੀ ਖੁਸ਼ੀ ਨਾਲ ਕੋਈ ਕੁਰਬਾਨੀ ਦੇ ਰਿਹਾ, ਉਹ ਅਲੱਗ ਗੱਲ ਆ, ਪਰ ਇਹਦੇ ਨਾਲ ਮਨਾਂ 'ਚ ਫਰਕ ਪੈ ਜਾਂਦਾ ਵਾ। ਬਹੁਤ ਸਾਰੇ ਘਰਾਂ 'ਚ ਇਹੀ ਕੁਛ ਹੋ ਰਿਹਾ, ਠੀਕ ਹੈ। ਕਈਆਂ ਦੇ ਵੱਡਿਆਂ ਨਾਲ ਹੋ ਜਾਂਦਾ, ਕਈਆਂ ਦੇ ਛੋਟੇ ਬੱਚਿਆਂ ਨਾਲ ਹੋ ਜਾਂਦਾ। ਭੈਣ ਭਰਾਵਾਂ ਵਿੱਚ ਵਿਤਕਰਾ ਨਾ ਕਰੋ, ਬੱਚਿਆਂ ਦੇ ਮਨਾਂ ਦੇ ਵਿੱਚ ਜ਼ਹਿਰ ਨਾ ਘੋਲੋ। ਇਹਦੇ ਨਾਲ ਤੁਹਾਡੇ ਪਰਿਵਾਰ 'ਚ ਬਟਵਾਰੇ ਤੋਂ ਇਲਾਵਾ ਹੋਰ ਕੋਈ ਵੱਡੇ ਫੈਸਲੇ ਨਹੀਂ ਹੋਣੇ, ਸਾਂਝੇ ਪਰਿਵਾਰ ਖਤਮ ਹੋ ਰਹੇ ਨੇ। ਪਰਮਾਤਮਾ ਤੁਹਾਡਾ ਸਾਰਿਆਂ ਦਾ ਭਲਾ ਕਰੇ। ਮੇਰੀ ਇਹ ਵੀਡੀਓ ਮੈਂ ਇਹ ਨਹੀਂ ਕਹੂੰਗਾ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਮੈਂ ਤਾਂ ਆਪਣੇ ਦਿਲ ਦੀਆਂ ਗੱਲਾਂ ਕਰਨੀਆਂ ਹੁੰਦੀਆਂ, ਉਹ ਕਰਕੇ ਲੈਂਦਾ ਵਾਂ, ਮਨ ਬੋਝ ਹਲਕਾ ਕਰ ਲੈਂਦਾ। ਰੱਬ ਭਲਾ ਕਰੇ, ਖੁਸ਼ ਰਹੋ।